ਦੋਸਤੋ, ਸ਼ਹਿਰ ਦੀਆਂ ਸੜਕਾਂ 'ਤੇ ਇੱਕ ਅਨੋਖੀ ਘਟਨਾ। ਸ਼ਾਮ ਦਾ ਸਮਾਂ ਸੀ ਤੇ ਸੜਕਾਂ 'ਤੇ ਹਲਕੀ-ਹਲਕੀ ਰੋਸ਼ਨੀ ਫੈਲ ਰਹੀ ਸੀ। ਬਾਜ਼ਾਰਾਂ ਵਿੱਚ ਰੌਣਕ ਵੱਧ ਰਹੀ ਸੀ। ਠੇਲ੍ਹੇ ਅਤੇ ਖੋਮਚੇ ਵਾਲਿਆਂ ਦੀਆਂ ਆਵਾਜ਼ਾਂ ਗਾਹਕਾਂ ਨੂੰ ਆਪਣੇ ਵੱਲ ਖਿੱਚ ਰਹੀਆਂ ਸਨ। ਹਰ ਪਾਸੇ ਚਹਿਲ-ਪਹਿਲ ਸੀ। ਇਸ ਭੀੜ ਦੇ ਵਿਚਕਾਰ ਇੱਕ ਸਧਾਰਨ ਜਿਹੀ ਦਿੱਖ ਵਾਲੀ ਔਰਤ ਪਾਣੀ-ਪੂਰੀ ਦੇ ਠੇਲ੍ਹੇ ਕੋਲ ਖੜ੍ਹੀ ਸੀ ਤੇ ਦੇਖਣ ਵਿੱਚ ਉਹ ਕਿਸੇ ਆਮ ਘਰੇਲੂ ਵਿਆਹੁਤਾ ਔਰਤ ਵਰਗੀ ਲੱਗ ਰਹੀ ਸੀ, ਜਿਵੇਂ ਉਹ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਆਈ ਹੋਵੇ। ਪਰ ਕਿਸੇ ਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਕੋਈ ਸਧਾਰਨ ਔਰਤ ਨਹੀਂ, ਬਲਕਿ ਸ਼ਹਿਰ ਦੀ ਜ਼ਿਲ੍ਹਾ ਅਧਿਕਾਰੀ DM ਹੈ। ਭੇਸ ਬਦਲ ਕੇ ਉਹ ਆਮ ਲੋਕਾਂ ਦੇ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਤੇ ਤਕਲੀਫ਼ਾਂ ਨੂੰ ਸਮਝਣ ਆਈ ਹੈ, ਬਿਨਾਂ ਕਿਸੇ ਪਹਿਚਾਣ ਦੇ, ਬਸ ਇੱਕ ਆਮ ਨਾਗਰਿਕ ਵਾਂਗ। ਮੈਡਮ ਨੇ ਪਾਣੀ-ਪੂਰੀ ਦੇ ਠੇਲ੍ਹੇ ਕੋਲ ਜਾ ਕੇ ਮੁਸਕਰਾਉਂਦੇ ਹੋਏ ਕਿਹਾ, "ਭਾਈ, ਜ਼ਰਾ ਤਿੱਖੀ ਵਾਲੀ ਬਣਾਉਣਾ।" ਠੇਲ੍ਹੇ ਵਾਲੇ ਨੇ ਉਤਸ਼ਾਹ ਨਾਲ ਜਵਾਬ ਦਿੱਤਾ, "ਹਾਂ ਮੈਡਮ, ਬਹੁਤ ਮਜ਼ੇਦਾਰ ਬਣਾਵਾਂਗਾ।" ਉਹ ਤੁਰੰਤ ਕੁਰਕੁਰੀ ਪੂਰੀ ਵਿੱਚ ਮਸਾਲੇਦਾਰ ਪਾਣੀ ਭਰ ਕੇ ਉਸ ਨੂੰ ਦੇਣ ਲੱਗਦਾ ਹੈ। ਉਹਨਾਂ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਆ ਗਈ। ਪਾਣੀ-ਪੂਰੀ ਸੱਚਮੁੱਚ ਲਾਜਵਾਬ ਸੀ। ਉਹਨਾਂ ਨੇ ਇਸ਼ਾਰੇ ਨਾਲ ਹੋਰ ਖਿਲਾਉਣ ਨੂੰ ਕਿਹਾ ਤਾਂ ਠੇਲ੍ਹੇ ਵਾਲਾ ਖੁਸ਼ੀ-ਖੁਸ਼ੀ ਆਪਣੀ ਕਲਾ ਦਿਖਾਉਣ ਵਿੱਚ ਜੁਟ ਗਿਆ। ਪਰ ਮੈਡਮ ਸਿਰਫ਼ ਸੁਆਦ ਦਾ ਆਨੰਦ ਨਹੀਂ ਲੈ ਰਹੀ ਸੀ, ਉਹ ਉਸ ਦੀ ਮਿਹਨਤ ਤੇ ਵਿਹਾਰ ਕੁਸ਼ਲਤਾ ਨੂੰ ਵੀ ਪਰਖ ਰਹੀ ਸੀ। ਤਦ ਹੀ ਮਾਹੌਲ ਵਿੱਚ ਅਚਾਨਕ ਤਣਾਅ ਘੁਲ ਗਿਆ। ਚਾਰ ਪੁਲਿਸ ਵਾਲੇ ਮੋਟਰਸਾਈਕਲ 'ਤੇ ਆਏ। ਉਹਨਾਂ ਦੀਆਂ ਵਰਦੀਆਂ 'ਤੇ ਧੂੜ ਜੰਮੀ ਸੀ। ਉਹਨਾਂ ਦੇ ਹਾਵ-ਭਾਵ ਵਿੱਚ ਅਜੀਬ ਜਿਹਾ ਰੋਅਬ ਸੀ, ਜਿਵੇਂ ਕਿਸੇ ਬਾਹੂਬਲੀ ਦੇ ਆਦਮੀ ਹੋਣ। ਉਹਨਾਂ ਵਿੱਚੋਂ ਇੱਕ ਨੇ ਠੇਲ੍ਹੇ ਵਾਲੇ ਨੂੰ ਘੂਰਦੇ ਹੋਏ ਕੜਕ ਆਵਾਜ਼ ਵਿੱਚ ਕਿਹਾ, "ਅਬੇ, ਤੇਰਾ ਠੇਲ੍ਹਾ ਇੱਥੇ ਕਿਵੇਂ ਲੱਗਾ? ਕਿੰਨੀ ਵਾਰ ਕਿਹਾ ਹੈ ਕਿ ਸੜਕ ਕਿਨਾਰੇ ਕਬਜ਼ਾ ਨਾ ਕਰ, ਪਰ ਤੇਰੀ ਹਿੰਮਤ ਤਾਂ ਦੇਖ!" ਪਾਣੀ-ਪੂਰੀ ਵਾਲੇ ਦਾ ਚਿਹਰਾ ਉਤਰ ਗਿਆ। ਉਸ ਨੇ ਘਬਰਾ ਕੇ ਹੱਥ ਜੋੜ ਲਏ ਤੇ ਹੌਲੀ ਜਿਹੀ ਬੋਲਿਆ, "ਸਾਹਬ, ਅਸੀਂ ਗਰੀਬ ਆਦਮੀ ਹਾਂ। ਇਹੀ ਕੰਮ ਕਰਕੇ ਅਸੀਂ ਪਰਿਵਾਰ ਪਾਲਦੇ ਹਾਂ।" ਪਰ ਪੁਲਿਸ ਵਾਲਿਆਂ ਦੇ ਚਿਹਰੇ 'ਤੇ ਕੋਈ ਪਛਤਾਵਾ ਨਹੀਂ ਸੀ। ਉਹਨਾਂ ਵਿੱਚੋਂ ਇੱਕ ਨੇ ਠੇਲ੍ਹੇ 'ਤੇ ਜ਼ੋਰਦਾਰ ਲੱਤ ਮਾਰੀ। ਠੇਲ੍ਹਾ ਹਿੱਲ ਗਿਆ। ਸਾਰੀ ਪਾਣੀ-ਪੂਰੀ ਜ਼ਮੀਨ 'ਤੇ ਖਿੱਲਰ ਗਈ। ਮਸਾਲੇਦਾਰ ਪਾਣੀ ਸੜਕ 'ਤੇ ਫੈਲ ਗਿਆ ਤੇ ਕੁਰਕੁਰੀ ਪੂਰੀਆਂ, ਜੋ ਹਜੇ ਤੱਕ ਲੋਕਾਂ ਦੇ ਸਵਾਦ ਦਾ ਹਿੱਸਾ ਬਣਨ ਵਾਲੀਆਂ ਸਨ, ਹੁਣ ਗੰਦਗੀ ਵਿੱਚ ਲੱਥ-ਪੱਥ ਪਈਆਂ ਸੀ। ਬਾਜ਼ਾਰ ਦੀ ਭੀੜ ਸਹਿਮੀ ਹੋਈ ਖੜ੍ਹੀ ਸੀ, ਪਰ ਕਿਸੇ ਵਿੱਚ ਕੁਝ ਕਹਿਣ ਦੀ ਹਿੰਮਤ ਨਹੀਂ ਸੀ। ਲੋਕਾਂ ਦੀਆਂ ਅੱਖਾਂ ਵਿੱਚ ਡਰ ਸਾਫ਼ ਝਲਕ ਰਿਹਾ ਸੀ। ਮੈਡਮ ਦੇ ਅੰਦਰ ਗੁੱਸੇ ਦੀ ਲਹਿਰ ਦੌੜ ਗਈ। ਉਹਨਾਂ ਨੇ ਇੱਕ ਕਦਮ ਅੱਗੇ ਵਧਾਇਆ ਤੇ ਸਖ਼ਤ ਆਵਾਜ਼ ਵਿੱਚ ਕਿਹਾ, "ਇਹ ਕੀ ਤਰੀਕਾ ਹੈ? ਕਿਸੇ ਗਰੀਬ ਦੀ ਰੋਜ਼ੀ-ਰੋਟੀ ਐਵੇਂ ਉਜਾੜ ਦਿੱਤੀ?" ਪੁਲਿਸ ਵਾਲਾ ਉਹਨਾਂ ਵੱਲ ਮੁੜਿਆ, ਉੱਪਰੋਂ ਹੇਠਾਂ ਤੱਕ ਘੂਰਿਆ ਤੇ ਫਿਰ ਹੱਸਦੇ ਹੋਏ ਬੋਲਿਆ, "ਉਹ ਦੇਖੋ, ਸਮਾਜ ਦੀ ਨਵੀਂ ਨੇਤਾ ਆ ਗਈ। ਅਰੇ ਮੈਡਮ, ਤੂੰ ਆਪਣੇ ਘਰ ਜਾ, ਇਹ ਸਾਡਾ ਮਾਮਲਾ ਹੈ।" ਮੈਡਮ ਨੇ ਗਹਿਰਾ ਸਾਹ ਲਿਆ। ਉਹਨਾਂ ਦੀਆਂ ਅੱਖਾਂ ਵਿੱਚ ਤੇਜ਼ ਸੀ ਅਤੇ ਸੁਰ ਵਿੱਚ ਦ੍ਰਿੜ੍ਹਤਾ। "ਗਰੀਬਾਂ 'ਤੇ ਅੱਤਿਆਚਾਰ ਕਰਨਾ ਕਿਹੜਾ ਕਾਨੂੰਨ ਹੈ?" ਪੁਲਿਸ ਵਾਲੇ ਨੂੰ ਇਹ ਜਵਾਬ ਨਾਗਵਾਰ ਗੁਜ਼ਰਿਆ। ਉਸ ਦਾ ਚਿਹਰਾ ਗੁੱਸੇ ਨਾਲ ਤਮਤਮਾ ਗਿਆ। ਅਗਲੇ ਹੀ ਪਲ ਬਿਨਾਂ ਕਿਸੇ ਚੇਤਾਵਨੀ ਦੇ ਉਸ ਨੇ ਮੈਡਮ ਦੇ ਗੱਲ੍ਹ 'ਤੇ ਜ਼ੋਰਦਾਰ ਥੱਪੜ ਮਾਰ ਦਿੱਤਾ। ਚਾਰੋਂ ਪਾਸੇ ਸੰਨਾਟਾ ਛਾ ਗਿਆ। ਕਿਸੇ ਨੂੰ ਸਮਝ ਨਹੀਂ ਆਇਆ ਕਿ ਇੱਕ ਪਲ ਵਿੱਚ ਕੀ ਹੋ ਗਿਆ। ਥੱਪੜ ਇੰਨੀ ਜ਼ੋਰ ਨਾਲ ਪਿਆ ਸੀ ਕਿ ਉਹਨਾਂ ਦੇ ਚਿਹਰੇ 'ਤੇ ਲਾਲ ਨਿਸ਼ਾਨ ਉੱਭਰ ਆਇਆ। ਭੀੜ ਬਹੁਤ ਸੀ। ਲੋਕਾਂ ਦੀਆਂ ਅੱਖਾਂ ਵਿੱਚ ਅਵਿਸ਼ਵਾਸ ਸੀ। ਕੋਈ ਯਕੀਨ ਨਹੀਂ ਕਰ ਪਾ ਰਿਹਾ ਸੀ ਕਿ ਪੁਲਿਸ ਨੇ ਖੁੱਲ੍ਹੇਆਮ ਇੱਕ ਔਰਤ 'ਤੇ ਹੱਥ ਉਠਾ ਦਿੱਤਾ। ਪਰ ਪੁਲਿਸ ਵਾਲਿਆਂ ਨੂੰ ਇਸ ਨਾਲ ਕੋਈ ਫ਼ਰਕ ਨਹੀਂ ਪਿਆ। ਉਹਨਾਂ ਵਿੱਚੋਂ ਇੱਕ ਨੇ ਮੈਡਮ ਦੀ ਕਲਾਈ ਫੜ ਲਈ ਤੇ ਧੱਕੇ ਮਾਰਦੇ ਹੋਏ ਬੋਲਿਆ, "ਬੜੀ ਆਈ ਕਾਨੂੰਨ ਸਿਖਾਉਣ ਵਾਲੀ, ਚੱਲ ਥਾਣੇ ਚੱਲ।" ਮੈਡਮ ਨੂੰ ਹੁਣ ਅਹਿਸਾਸ ਹੋਇਆ ਕਿ ਸਥਿਤੀ ਹੱਥੋਂ ਨਿਕਲ ਰਹੀ ਹੈ। ਉਹਨਾਂ ਨੂੰ ਲੱਗਾ ਕਿ ਹੁਣ ਆਪਣੀ ਅਸਲੀ ਪਹਿਚਾਣ ਦੱਸ ਦੇਣੀ ਚਾਹੀਦੀ ਹੈ। ਪਰ ਅਗਲੇ ਹੀ ਪਲ ਉਹਨਾਂ ਨੇ ਖੁਦ ਨੂੰ ਰੋਕ ਲਿਆ। ਜੇ ਮੈਂ ਹੁਣੇ ਸੱਚ ਦੱਸ ਦਿਆਂ ਤਾਂ ਇਹ ਡਰ ਕੇ ਚੁੱਪ ਹੋ ਜਾਣਗੇ, ਪਰ ਮੈਨੂੰ ਦੇਖਣਾ ਹੈ ਕਿ ਆਮ ਜਨਤਾ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾਂਦਾ ਹੈ। ਮੈਨੂੰ ਇਹ ਨਾਟਕ ਹੋਰ ਅੱਗੇ ਵਧਾਉਣਾ ਪਵੇਗਾ। ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ। ਪੁਲਿਸ ਵਾਲਿਆਂ ਨੇ ਉਹਨਾਂ ਦੇ ਹੱਥਾਂ ਵਿੱਚ ਹੱਥਕੜੀਆਂ ਪਾ ਦਿੱਤੀਆਂ ਤੇ ਜ਼ਬਰਦਸਤੀ ਘੜੀਸਦੇ ਹੋਏ ਜੀਪ ਵਿੱਚ ਬਿਠਾ ਲਿਆ। ਰਸਤੇ ਭਰ ਪੁਲਿਸ ਵਾਲੇ ਬੇਹੂਦਾ ਗੱਲਾਂ ਕਰਦੇ ਰਹੇ। "ਅਬੇ, ਇਹ ਔਰਤ ਬਹੁਤ ਤੇਜ਼ ਹੈ। ਲੱਗਦਾ ਹੈ ਕਿਸੇ ਵੱਡੇ ਘਰ ਦੀ ਭੱਜੀ ਹੋਈ ਔਰਤ ਹੈ। ਹੋ ਸਕਦਾ ਹੈ ਕਿਸੇ ਨੇਤਾ ਦੇ ਨਾਲ ਭੱਜ ਕੇ ਆਈ ਹੋਵੇ ਤੇ ਹੁਣ ਸਾਨੂੰ ਭਾਸ਼ਣ ਦੇ ਰਹੀ ਹੈ। ਥਾਣੇ ਵਿੱਚ ਪਾਉਂਦੇ ਹੀ ਇਸ ਨੂੰ ਤਦ ਪਤਾ ਚੱਲੇਗਾ ਅਸਲੀ ਮਜ਼ਾ।" ਮੈਡਮ ਨੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ, ਪਰ ਕੁਝ ਬੋਲੀ ਨਹੀਂ। ਉਹਨਾਂ ਦੇ ਅੰਦਰ ਇੱਕ ਤੂਫ਼ਾਨ ਉੱਠ ਰਿਹਾ ਸੀ, ਪਰ ਚਿਹਰੇ 'ਤੇ ਉਹੀ ਠਹਿਰਾਵ ਸੀ। ਥਾਣੇ ਪਹੁੰਚਦੇ ਹੀ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਲਾਕਅੱਪ ਵਿੱਚ ਪਾ ਦਿੱਤਾ। ਲਾਕਅੱਪ ਦੇ ਅੰਦਰ ਘੁਟਨ ਭਰਿਆ ਮਾਹੌਲ ਸੀ। ਬਦਬੂ ਤੇ ਗੰਦਗੀ ਨਾਲ ਭਰਿਆ ਹੋਇਆ ਕਮਰਾ। ਉਹ ਕਮਰਾ ਕਿਸੇ ਤਸੀਹੇਖਾਨੇ ਤੋਂ ਘੱਟ ਨਹੀਂ ਲੱਗ ਰਿਹਾ ਸੀ। ਕੋਨਿਆਂ ਵਿੱਚ ਗੰਦਗੀ ਜਮ੍ਹਾਂ ਸੀ। ਦੀਵਾਰਾਂ 'ਤੇ ਪਾਨ ਦੀ ਪੀਕ ਦੇ ਨਿਸ਼ਾਨ ਸਨ। ਬਦਬੂ ਇੰਨੀ ਸੀ ਕਿ ਜਿਹੜੀ ਕਿ ਹਵਾ ਵਿੱਚ ਘੁਲੀ ਹੋਈ ਸੀ। ਉੱਥੇ ਪਹਿਲਾਂ ਤੋਂ ਹੀ ਕੁਝ ਔਰਤਾਂ ਕੈਦ ਸਨ, ਜਿਨ੍ਹਾਂ ਦੀਆਂ ਅੱਖਾਂ ਵਿੱਚ ਡਰ, ਬੇਬਸੀ ਝਲਕ ਰਹੀ ਸੀ। ਉਹਨਾਂ ਵਿੱਚੋਂ ਇੱਕ ਨੇ ਧੀਮੀ ਸੁਰ ਵਿੱਚ ਪੁੱਛਿਆ, "ਭੈਣ, ਤੈਨੂੰ ਕਿਉਂ ਫੜਿਆ?" ਮੈਡਮ ਨੇ ਗਹਿਰਾ ਸਾਹ ਲੈਂਦੇ ਹੋਏ ਹਲਕੀ ਮੁਸਕਾਨ ਨਾਲ ਜਵਾਬ ਦਿੱਤਾ, "ਗਰੀਬ ਦੀ ਮਦਦ ਕਰਨ ਦੀ ਗਲਤੀ ਕਰ ਦਿੱਤੀ।" ਦੂਜੀ ਔਰਤ ਨੇ ਇੱਕ ਲੰਮੀ ਆਹ ਭਰੀ ਤੇ ਕਿਹਾ, "ਸਾਨੂੰ ਗਰੀਬਾਂ ਲਈ ਇਸ ਦੇਸ਼ ਵਿੱਚ ਕੋਈ ਜਗ੍ਹਾ ਨਹੀਂ। ਪੁਲਿਸ ਵਾਲੇ ਸਾਨੂੰ ਇਨਸਾਨ ਨਹੀਂ ਸਮਝਦੇ। ਦੇਖ ਲੈਣਾ, ਜੇ ਤੇਰੇ ਕੋਲ ਪੈਸੇ ਨਹੀਂ ਹਨ ਜਾਂ ਕੋਈ ਵੱਡਾ ਆਦਮੀ ਤੇਰਾ ਜਾਣਨ ਵਾਲਾ ਨਹੀਂ ਹੈ, ਤਾਂ ਤੈਨੂੰ ਇਹ ਬਹੁਤ ਸਤਾਉਣਗੇ।" ਮੈਡਮ ਨੇ ਚੁੱਪਚਾਪ ਉਸ ਦੀ ਗੱਲ ਸੁਣੀ। ਹੁਣ ਉਹਨਾਂ ਨੂੰ ਸਮਝ ਆ ਰਿਹਾ ਸੀ ਕਿ ਪੁਲਿਸ ਦੀ ਮਨਮਾਨੀ ਕਿੰਨੀ ਖ਼ਤਰਨਾਕ ਹੋ ਸਕਦੀ ਹੈ ਤੇ ਆਮ ਨਾਗਰਿਕਾਂ ਨੂੰ ਕਿਸ ਹੱਦ ਤੱਕ ਪੀੜਿਤ ਕੀਤਾ ਜਾਂਦਾ ਹੈ। ਕੁਝ ਦੇਰ ਬਾਅਦ ਇੱਕ ਇੰਸਪੈਕਟਰ ਅੰਦਰ ਆਇਆ। ਉਸ ਨੇ ਮੈਡਮ ਨੂੰ ਘੂਰਿਆ ਤੇ ਹੱਸਦੇ ਹੋਏ ਕਿਹਾ, "ਬੜੀ ਆਈ ਸਮਾਜ ਸੁਧਾਰਕ, ਚੱਲ ਇਸ ਕਾਗਜ਼ 'ਤੇ ਸਾਈਨ ਕਰ ਕਿ ਤੂੰ ਸਰਕਾਰੀ ਕੰਮ ਵਿੱਚ ਅੜਿੱਕਾ ਪਾਇਆ ਹੈ, ਨਹੀਂ ਤਾਂ ਰਾਤ ਭਰ ਇੱਥੇ ਹੀ ਸੜਦੀ ਰਹੇਂਗੀ।" ਮੈਡਮ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ ਤੇ ਸਖ਼ਤ ਲਹਿਜੇ ਵਿੱਚ ਕਿਹਾ, "ਮੈਂ ਕੋਈ ਗਲਤੀ ਨਹੀਂ ਕੀਤੀ, ਤਾਂ ਸਾਈਨ ਕਿਉਂ ਕਰਾਂ?" ਇੰਸਪੈਕਟਰ ਨੇ ਟੇਬਲ 'ਤੇ ਜ਼ੋਰ ਨਾਲ ਹੱਥ ਮਾਰਿਆ ਤੇ ਕਿਹਾ, "ਤੇਰੀ ਹਿੰਮਤ ਤਾਂ ਦੇਖ! ਅਬੇ ਸਿਪਾਹੀ, ਇਸ ਨੂੰ ਅੰਦਰ ਲੈ ਜਾ ਅਤੇ ਸਮਝਾ ਇਸ ਨੂੰ ਚੰਗੀ ਤਰ੍ਹਾਂ।"
ਮੈਡਮ ਗਹਿਰੀ ਸੋਚ ਵਿੱਚ ਸਨ। ਕੀ ਹੁਣ ਸਮਾਂ ਆ ਗਿਆ ਸੀ ਉਹ ਹੁਣ ਆਪਣੀ ਅਸਲੀ ਪਹਿਚਾਣ ਉਜਾਗਰ ਕਰਨ, ਜਾਂ ਉਹਨਾਂ ਨੂੰ ਅਜੇ ਵੀ ਦੇਖਣਾ ਚਾਹੀਦਾ ਸੀ ਕਿ ਆਮ ਨਾਗਰਿਕ ਨਾਲ ਪੁਲਿਸ ਕਿੰਨਾ ਅੱਤਿਆਚਾਰ ਕਰ ਸਕਦੀ ਹੈ? ਉਹਨਾਂ ਨੇ ਨਿਸ਼ਚੈ ਕੀਤਾ ਕਿ ਜਦੋਂ ਤੱਕ ਹਾਲਾਤ ਹੱਦੋਂ ਬਾਹਰ ਨਹੀਂ ਹੋ ਜਾਂਦੇ, ਉਹ ਆਪਣੀ ਪਹਿਚਾਣ ਛੁਪਾਏ ਰੱਖੇਗੀ। ਕੁਝ ਦੇਰ ਬਾਅਦ ਉਹ ਇੰਸਪੈਕਟਰ, ਜਿਸ ਨੇ ਉਸ ਨੂੰ ਘੜੀਸ ਕੇ ਲਿਆਇਆ ਸੀ, ਦੋ ਸਿਪਾਹੀਆਂ ਦੇ ਨਾਲ ਲਾਕਅੱਪ ਵਿੱਚ ਆਇਆ। ਉਸ ਨੂੰ ਘੂਰਦੇ ਹੋਏ ਕਿਹਾ, "ਹੁਣ ਵੀ ਆਕੜ ਬਾਕੀ ਹੈ? ਚੱਲ ਹੱਥ ਅੱਗੇ ਕਰ, ਬਿਆਨ 'ਤੇ ਸਾਈਨ ਕਰ।" ਮੈਡਮ ਨੇ ਸ਼ਾਂਤ ਸੁਰ ਵਿੱਚ ਜਵਾਬ ਦਿੱਤਾ, "ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਸਾਈਨ ਨਹੀਂ ਕਰਾਂਗੀ।" ਇੰਸਪੈਕਟਰ ਦਾ ਚਿਹਰਾ ਗੁੱਸੇ ਨਾਲ ਤਮਤਮਾ ਗਿਆ। ਉਸ ਨੇ ਸਿਪਾਹੀ ਨੂੰ ਇਸ਼ਾਰਾ ਕੀਤਾ, ਜਿਸ ਨੇ ਤੁਰੰਤ ਮੈਡਮ ਦੇ ਵਾਲਾਂ ਨੂੰ ਜ਼ੋਰ ਨਾਲ ਖਿੱਚ ਲਿਆ, ਜਿਸ ਨਾਲ ਉਹਨਾਂ ਦਾ ਸਿਰ ਪਿੱਛੇ ਝੁਕ ਗਿਆ। "ਹੁਣ ਜ਼ਬਰਦਸਤੀ ਸਾਈਨ ਕਰਵਾਓ ਇਸ ਤੋਂ, ਬਹੁਤ ਨੇਤਾਗਿਰੀ ਆ ਰਹੀ ਹੈ।" ਇੰਸਪੈਕਟਰ ਚੀਕਿਆ। ਮੈਡਮ ਨੇ ਦਰਦ ਸਹਿੰਦੇ ਹੋਏ ਕਿਹਾ, "ਇਹ ਗਲਤ ਹੈ, ਇਹ ਅਨਿਆਂ ਹੈ।" ਸਿਪਾਹੀ ਠਹਾਕਾ ਲਾ ਕੇ ਬੋਲਿਆ, "ਬੜੀ ਆਈ ਨਿਆਂ ਦੀ ਦੇਵੀ, ਇੱਥੇ ਸਾਡਾ ਕਾਨੂੰਨ ਚੱਲਦਾ ਹੈ।" ਉਹਨਾਂ ਨੇ ਜ਼ਬਰਦਸਤੀ ਉਹਨਾਂ ਦੀਆਂ ਉਂਗਲਾਂ ਨਾਲ ਕਾਗਜ਼ 'ਤੇ ਨਿਸ਼ਾਨ ਲਗਵਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਡਮ ਨੇ ਪੂਰੀ ਤਾਕਤ ਨਾਲ ਹੱਥ ਪਿੱਛੇ ਖਿੱਚ ਲਿਆ। "ਨਹੀਂ!" ਉਹਨਾਂ ਦੀ ਆਵਾਜ਼ ਗੂੰਜ ਉੱਠੀ। ਇੰਸਪੈਕਟਰ ਦਾ ਗੁੱਸਾ ਹੋਰ ਵਧ ਗਿਆ। ਉਸ ਨੇ ਆਦੇਸ਼ ਦਿੱਤਾ, "ਇਸ ਦੀ ਆਕੜ ਕੱਢੋ, ਸਮਝਾਓ ਇਸ ਨੂੰ ਚੰਗੀ ਤਰ੍ਹਾਂ।" ਦੋ ਸਿਪਾਹੀ ਉਸ ਨੂੰ ਘੜੀਸਦੇ ਹੋਏ ਇੱਕ ਕਮਰੇ ਵਿੱਚ ਲੈ ਗਏ ਤੇ ਧੱਕਾ ਦੇ ਕੇ ਜ਼ਮੀਨ 'ਤੇ ਸੁੱਟ ਦਿੱਤਾ। "ਹੁਣ ਦੱਸ, ਮੰਨ ਜਾਵੇਂਗੀ ਜਾਂ ਹੋਰ ਤਰੀਕਾ ਅਪਣਾਉਣਾ ਪਵੇਗਾ?" ਇੱਕ ਸਿਪਾਹੀ ਗੁਰਰਾਇਆ। ਮੈਡਮ ਨੇ ਉਸ ਦੀਆਂ ਅੱਖਾਂ ਵਿੱਚ ਸਿੱਧਾ ਦੇਖਿਆ। ਉਹਨਾਂ ਦਾ ਖੂਨ ਖੌਲ ਰਿਹਾ ਸੀ, ਪਰ ਉਹ ਅਜੇ ਸੰਜਮ ਬਣਾਈ ਬੈਠੀ ਸੀ। ਫਿਰ ਇੱਕ ਸਿਪਾਹੀ ਨੇ ਕੋਲ ਪਈ ਲੱਕੜ ਦੀ ਛੜੀ ਉਠਾਈ ਤੇ ਵਿਅੰਗ ਨਾਲ ਬੋਲਿਆ, "ਹੁਣ ਦੇਖ ਤੂੰ ਕਿੰਨੀ ਸਮਾਜ ਸੇਵਾ ਕਰਦੀ ਐਂ।" ਤਦ ਹੀ ਬਾਹਰੋਂ ਤੇਜ਼ ਕਦਮਾਂ ਦੀ ਆਹਟ ਹੋਈ। ਦਰਵਾਜ਼ਾ ਜ਼ੋਰ ਨਾਲ ਖੁੱਲ੍ਹਿਆ ਤੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਅੰਦਰ ਆਇਆ। ਉਸ ਦੀ ਆਵਾਜ਼ ਗੂੰਜੀ, "ਇੱਥੇ ਕੀ ਹੋ ਰਿਹਾ ਹੈ?" ਇੰਸਪੈਕਟਰ ਹੜਬੜਾ ਗਿਆ ਤੇ ਜਲਦੀ ਨਾਲ ਬੋਲਿਆ, "ਸਰ, ਇਹ ਔਰਤ ਬਹੁਤ ਬਦਤਮੀਜ਼ ਹੈ, ਕਾਨੂੰਨ ਦਾ ਉਲੰਘਣ ਕਰ ਰਹੀ ਹੈ, ਸਰਕਾਰੀ ਕੰਮ ਵਿੱਚ ਅੜਿੱਕਾ ਪਾ ਰਹੀ ਹੈ।" ਅਫ਼ਸਰ ਨੇ ਸੰਦੇਹ ਭਰੀਆਂ ਨਜ਼ਰਾਂ ਨਾਲ ਉਸ ਨੂੰ ਘੂਰਿਆ ਤੇ "ਅੱਛਾ? ਅਤੇ ਤੁਸੀਂ ਲੋਕ ਇਸ 'ਤੇ ਬਲ ਪ੍ਰਯੋਗ ਕਰ ਰਹੇ ਹੋ?" ਇੰਸਪੈਕਟਰ ਘਬਰਾ ਗਿਆ, ਪਰ ਖੁਦ ਨੂੰ ਸੰਭਾਲਦੇ ਹੋਏ ਬੋਲਿਆ, "ਸਰ, ਇਹ ਬਹੁਤ ਚਲਾਕ ਹੈ, ਇਸ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ।" ਮੈਡਮ ਨੇ ਅਫ਼ਸਰ ਦੀਆਂ ਅੱਖਾਂ ਵਿੱਚ ਸਿੱਧਾ ਦੇਖਿਆ ਤੇ ਸਖ਼ਤ ਲਹਿਜੇ ਵਿੱਚ ਬੋਲੀ, "ਜੇ ਤੁਹਾਨੂੰ ਕਾਨੂੰਨ ਦੀ ਥੋੜ੍ਹੀ ਸਮਝ ਵੀ ਹੈ, ਤਾਂ ਤੁਸੀਂ ਜਾਣਦੇ ਹੋਵੋਗੇ ਕਿ ਬਿਨਾਂ ਅਪਰਾਧ ਕਿਸੇ ਮਹਿਲਾ ਨੂੰ ਪੀੜਤ ਕਰਨਾ ਗੈਰ-ਕਾਨੂੰਨੀ ਹੈ।" ਅਫ਼ਸਰ ਕੁਝ ਚੁੱਪ ਰਿਹਾ। ਫਿਰ ਇੰਸਪੈਕਟਰ ਤੋਂ ਪੁੱਛਿਆ, "ਬਿਨਾਂ ਸਬੂਤ ਦੇ ਇਸ ਨੂੰ ਕਿਉਂ ਬੰਦ ਕੀਤਾ ਹੈ?" ਇੰਸਪੈਕਟਰ ਝਿਜਕਦੇ ਹੋਏ ਬੋਲਿਆ, "ਸਰ, ਇਸ ਨੂੰ ਸੜਕ 'ਤੇ ਝਗੜਾ ਕਰਦੇ ਫੜਿਆ ਸੀ। ਇਹ ਲੋਕਾਂ ਨੂੰ ਭੜਕਾ ਰਹੀ ਸੀ।" ਅਫ਼ਸਰ ਨੇ ਗਹਿਰਾ ਸਾਹ ਲਿਆ ਅਤੇ DM ਮੈਡਮ ਵੱਲ ਦੇਖਿਆ। "ਇਸ ਨੂੰ ਕੁਝ ਘੰਟੇ ਬਾਅਦ ਛੱਡ ਦੇਣਾ।" ਇੰਸਪੈਕਟਰ ਨਾਖੁਸ਼ ਸੀ, ਪਰ ਆਦੇਸ਼ ਮੰਨਣਾ ਪਿਆ। ਮੈਡਮ ਨੂੰ ਵਾਪਸ ਲਾਕਅੱਪ ਵਿੱਚ ਪਾ ਦਿੱਤਾ ਗਿਆ। ਪੁਲਿਸ ਹੁਣ ਉਹਨਾਂ ਨੂੰ ਹੋਰ ਤੰਗ ਕਰਨ 'ਤੇ ਉਤਾਰੂ ਸੀ। ਉਹਨਾਂ ਨੂੰ ਇੱਕ ਬਦਬੂਦਾਰ ਕੰਬਲ ਦਿੱਤਾ ਗਿਆ ਤੇ ਖਾਣੇ ਵਿੱਚ ਬਚਿਆ-ਖੁਚਿਆ ਬਾਸੀ ਖਾਣਾ ਪਰੋਸਿਆ ਗਿਆ, ਪਰ ਉਹਨਾਂ ਦੇ ਚਿਹਰੇ 'ਤੇ ਸ਼ਿਕਨ ਤੱਕ ਨਹੀਂ ਆਈ। ਉਹ ਸਭ ਕੁਝ ਸਹਿ ਰਹੀ ਸੀ, ਕਿਉਂਕਿ ਜਾਣਨਾ ਚਾਹੁੰਦੀ ਸੀ ਕਿ ਆਮ ਜਨਤਾ ਨੂੰ ਕਿਸ ਤਰ੍ਹਾਂ ਅਨਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਗਲੀ ਸਵੇਰ ਇੰਸਪੈਕਟਰ ਫਿਰ ਆਇਆ ਤੇ ਵਿਅੰਗ ਨਾਲ ਬੋਲਿਆ, "ਅੱਜ ਤੇਰੀ ਕਿਸਮਤ ਚੰਗੀ ਹੈ, ਤੇਰੀ ਜ਼ਮਾਨਤ ਹੋ ਗਈ।" ਮੈਡਮ ਨੇ ਹੈਰਾਨੀ ਨਾਲ ਪੁੱਛਿਆ, "ਮੇਰੀ ਜ਼ਮਾਨਤ?"
ਹਾਂ, ਤੇਰੇ ਵਰਗੇ ਲੋਕਾਂ ਨੂੰ ਬਚਾਉਣ ਲਈ ਕੋਈ ਨਾ ਕੋਈ ਮੂਰਖ ਆ ਹੀ ਜਾਂਦਾ ਹੈ," ਇੰਸਪੈਕਟਰ ਹੱਸਦੇ ਹੋਏ ਬੋਲਿਆ। ਬਾਹਰ ਆ ਕੇ ਉਹਨਾਂ ਨੇ ਦੇਖਿਆ ਕਿ ਇੱਕ ਪੱਤਰਕਾਰ ਖੜ੍ਹਾ ਸੀ, ਜਿਸ ਨੇ ਉਹਨਾਂ ਲਈ ਆਵਾਜ਼ ਉਠਾਈ ਸੀ। "ਮੈਡਮ, ਆਪ 'ਤੇ ਕੀ ਦੋਸ਼ ਲਗਾਇਆ ਗਿਆ?" ਪੱਤਰਕਾਰ ਨੇ ਪੁੱਛਿਆ। ਮੈਡਮ ਨੇ ਹਲਕੀ ਮੁਸਕਾਨ ਨਾਲ ਜਵਾਬ ਦਿੱਤਾ, "ਕੋਈ ਨਹੀਂ, ਸਿਰਫ਼ ਇਨਸਾਨੀਅਤ ਦਿਖਾਉਣ ਦੀ ਸਜ਼ਾ ਮਿਲੀ ਸੀ।" ਹੁਣ ਉਹ ਸੋਚ ਰਹੀ ਸੀ ਕਿ ਇਹ ਸਹੀ ਵਕਤ ਹੈ ਆਪਣੀ ਅਸਲੀ ਪਹਿਚਾਣ ਦੱਸਣ ਦਾ। ਥੋੜ੍ਹੀ ਦੂਰ 'ਤੇ ਕੁਝ ਗਰੀਬ ਲੋਕ ਆਪਣੀ ਸ਼ਿਕਾਇਤ ਦਰਜ ਕਰਾਉਣ ਆਏ, ਪਰ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਧਮਕਾ ਕੇ ਭਜਾ ਦਿੱਤਾ। ਇੱਕ ਬੁੱਢੀ ਮਹਿਲਾ ਰੋਂਦੇ ਹੋਏ ਗਿੜਗਿੜਾ ਰਹੀ ਸੀ, "ਸਾਹਬ, ਮੇਰੇ ਬੇਟੇ ਨੂੰ ਬਿਨਾਂ ਵਜ੍ਹਾ ਫੜ ਲਿਆ ਗਿਆ ਹੈ। ਮੈਂ ਆਪ ਅੱਗੇ ਹੱਥ ਜੋੜਦੀ ਹਾਂ, ਮੇਰੀ ਸੁਣ ਲਿਓ।" ਦਰੋਗਾ ਨੇ ਉਸ ਨੂੰ ਦੇਖਿਆ ਵੀ ਨਹੀਂ, ਉਲਟਾ ਦਹਾੜਿਆ, "ਭੱਜੋ ਇੱਥੋਂ, ਨਹੀਂ ਤਾਂ ਤੈਨੂੰ ਵੀ ਅੰਦਰ ਕਰ ਦਿਆਂਗਾ।" ਮੈਡਮ ਦਾ ਖੂਨ ਖੌਲਿਆ, ਪਰ ਉਹਨਾਂ ਨੇ ਖ਼ੁਦ 'ਤੇ ਕਾਬੂ ਰੱਖਿਆ। ਉਹਨਾਂ ਨੂੰ ਆਪਣੀ ਪਹਿਚਾਣ ਉਜਾਗਰ ਕਰਨ ਲਈ ਸਹੀ ਵਕਤ ਦਾ ਇੰਤਜ਼ਾਰ ਸੀ। ਤਦ ਹੀ ਇੱਕ ਪੁਲਿਸ ਵਾਲਾ ਉਹਨਾਂ ਵੱਲ ਵਧਿਆ, ਜੋ ਪੱਤਰਕਾਰ ਦੇ ਸਵਾਲਾਂ ਤੋਂ ਬਚਣ ਲਈ ਉਹਨਾਂ ਨੂੰ ਜਲਦੀ ਹਟਾਉਣਾ ਚਾਹੁੰਦਾ ਸੀ। ਉਹ ਗੁਰਰਾਇਆ, "ਚੱਲ ਭੱਜ ਇੱਥੋਂ, ਜ਼ਮਾਨਤ ਮਿਲ ਗਈ, ਹੁਣ ਤਮਾਸ਼ਾ ਨਾ ਕਰ।" ਮੈਡਮ ਨੇ ਗਹਿਰਾ ਸਾਹ ਲਿਆ ਤੇ ਧੀਮੀ ਸੁਰ ਵਿੱਚ ਕਿਹਾ, "ਜ਼ਮਾਨਤ ਕਿਸ ਨੇ ਦਿੱਤੀ? ਤੇਰੇ ਬਾਪ ਨੇ?" ਪੁਲਿਸ ਵਾਲਾ ਹੱਸਿਆ, "ਨਹੀਂ, ਕੋਈ ਹੋਰ ਆਇਆ ਹੋਵੇਗਾ, ਤੈਨੂੰ ਕੀ ਫ਼ਰਕ ਪੈਂਦਾ ਹੈ?" ਪੱਤਰਕਾਰ ਨੇ ਤੁਰੰਤ ਸਵਾਲ ਕੀਤਾ, "ਮੈਡਮ, ਤੁਹਾਨੂੰ ਕਿਸ ਆਧਾਰ 'ਤੇ ਗ੍ਰਿਫ਼ਤਾਰ ਕੀਤਾ ਗਿਆ? ਕੀ ਪੁਲਿਸ ਨੇ ਤੁਹਾਡੇ ਨਾਲ ਅਣਉਚਿਤ ਵਿਵਹਾਰ ਕੀਤਾ?" ਮੈਡਮ ਕੁਝ ਦੇਰ ਚੁੱਪ ਰਹੀ, ਫਿਰ ਮੁਸਕਰਾਈ। ਹੁਣ ਸਮਾਂ ਆ ਗਿਆ ਸੀ। ਉਹਨਾਂ ਨੇ ਆਪਣੀ ਜੇਬ ਵਿੱਚੋਂ ਮੋਬਾਈਲ ਕੱਢਿਆ ਤੇ ਇੱਕ ਨੰਬਰ ਡਾਇਲ ਕੀਤਾ। ਫ਼ੋਨ ਦੀ ਦੂਜੀ ਤਰਫ਼ੋਂ ਆਵਾਜ਼ ਆਈ, "ਜੀ ਮੈਡਮ, ਆਦੇਸ਼ ਦਿਓ।" ਹੁਣ ਪੁਲਿਸ ਵਾਲਿਆਂ ਦੇ ਚਿਹਰਿਆਂ 'ਤੇ ਹਵਾਈਆਂ ਉੱਡਣ ਲੱਗੀਆਂ। ਇੰਸਪੈਕਟਰ ਚੌਕੰਨਾ ਹੋ ਗਿਆ। ਉਸ ਨੇ ਸਿਪਾਹੀ ਨਾਲ ਫੁਸਫੁਸਾਇਆ, "ਅਬੇ, ਇਹ ਔਰਤ ਕੌਣ ਹੈ?" ਸਿਪਾਹੀ ਘਬਰਾਇਆ, "ਸਰ, ਸਾਨੂੰ ਲੱਗਾ ਕੋਈ ਆਮ ਗਰੀਬ ਹੋਵੇਗੀ, ਪਰ ਹੁਣ ਸ਼ੱਕ ਹੋ ਰਿਹਾ ਹੈ।" ਮੈਡਮ ਨੇ ਫ਼ੋਨ 'ਤੇ ਸਖ਼ਤ ਲਹਿਜੇ ਵਿੱਚ ਆਦੇਸ਼ ਦਿੱਤਾ, "5 ਮਿੰਟ ਵਿੱਚ ਪੂਰੀ DM ਟੀਮ ਦੇ ਨਾਲ ਪੁਲਿਸ ਸਟੇਸ਼ਨ ਪਹੁੰਚੋ।" ਇੰਸਪੈਕਟਰ ਦੇ ਮੱਥੇ 'ਤੇ ਪਸੀਨਾ ਛਲਕ ਆਇਆ। ਚਾਰੋਂ ਤਰਫ਼ ਹਬੜਾ-ਦਬੜੀ ਮਚ ਗਈ। ਕੁਝ ਹੀ ਦੇਰ ਵਿੱਚ ਸਾਇਰਨ ਵਜਾਉਂਦੀਆਂ ਸਰਕਾਰੀ ਗੱਡੀਆਂ ਪੁਲਿਸ ਸਟੇਸ਼ਨ ਦੇ ਬਾਹਰ ਆ ਕੇ ਰੁਕੀਆਂ। ਸੀਨੀਅਰ ਅਧਿਕਾਰੀ ਉਤਰੇ, ਉਹਨਾਂ ਦੇ ਪਿੱਛੇ DM ਆਫ਼ਿਸ ਦੀ ਪੂਰੀ ਟੀਮ। ਮੈਡਮ ਨੇ ਦ੍ਰਿੜ੍ਹਤਾ ਨਾਲ ਕਦਮ ਵਧਾਏ ਤੇ ਜ਼ੋਰ ਨਾਲ ਬੋਲੀ, "ਮੈਂ ਇਸ ਜ਼ਿਲ੍ਹੇ ਦੀ ਜ਼ਿਲ੍ਹਾ ਅਧਿਕਾਰੀ DM ਹਾਂ।" ਇੰਨਾ ਸੁਣਦੇ ਹੀ ਪੁਲਿਸ ਵਾਲਿਆਂ ਦੇ ਹੋਸ਼ ਉੱਡ ਗਏ। ਇੰਸਪੈਕਟਰ ਦੇ ਪੈਰ ਕੰਬਣ ਲੱਗੇ, ਅੱਖਾਂ ਫਟੀਆਂ ਰਹਿ ਗਈਆਂ ਤੇ ਮੂੰਹੋਂ ਇੱਕ ਸ਼ਬਦ ਵੀ ਨਹੀਂ ਨਿਕਲਿਆ। ਜਿਨ੍ਹਾਂ ਪੁਲਿਸ ਵਾਲਿਆਂ ਨੇ ਕੱਲ੍ਹ ਤੱਕ DM ਮੈਡਮ ਨੂੰ ਥੱਪੜ ਮਾਰਿਆ ਸੀ, ਉਹ ਹੁਣ ਪਛਤਾ ਰਹੇ ਸਨ। ਪੱਤਰਕਾਰ ਨੇ ਕੈਮਰਾ ਔਨ ਕਰ ਦਿੱਤਾ। "ਜ਼ਿਲ੍ਹੇ ਦੀ DM ਦੇ ਨਾਲ ਪੁਲਿਸ ਨੇ ਬਦਸਲੂਕੀ ਕੀਤੀ। ਕੀ ਇੱਥੇ ਪੁਲਿਸ ਦਾ ਹੀ ਕਾਨੂੰਨ ਚੱਲਦਾ ਹੈ?" ਮੈਡਮ ਨੇ ਗਹਿਰਾ ਸਾਹ ਲਿਆ ਤੇ ਗਰਜਦੇ ਹੋਏ ਬੋਲੀ, "ਅੱਜ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਆਮ ਆਦਮੀ ਨੂੰ ਪੁਲਿਸ ਸਟੇਸ਼ਨ ਵਿੱਚ ਕਿਸ ਤਰ੍ਹਾਂ ਟੌਰਚਰ ਕੀਤਾ ਜਾਂਦਾ ਹੈ। ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਔਰਤਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਪੁਲਿਸ ਖ਼ੁਦ ਨੂੰ ਭਗਵਾਨ ਸਮਝਣ ਲੱਗੀ ਹੈ।
ਪਰ ਹੁਣ ਇਹ ਸਭ ਕੁਝ ਨਹੀਂ ਚੱਲੇਗਾ। ਇੰਸਪੈਕਟਰ ਗੋਡਿਆਂ ਭਾਰ ਡਿੱਗ ਪਿਆ। "ਮੈਡਮ, ਸਾਨੂੰ ਮਾਫ਼ ਕਰ ਦਿਓ। ਸਾਨੂੰ ਨਹੀਂ ਪਤਾ ਸੀ ਕਿ ਤੁਸੀਂ..." ਮੈਡਮ ਨੇ ਗੁੱਸੇ ਨਾਲ ਉਹਦੀ ਗੱਲ ਕੱਟਦੇ ਹੋਏ ਕਿਹਾ, "ਜੇ ਮੈਂ DM ਨਹੀਂ ਹੁੰਦੀ ਤਾਂ ਕੀ ਤੁਸੀਂ ਮੈਨੂੰ ਐਵੇਂ ਹੀ ਕੁੱਟਦੇ? ਕਿਸੇ ਗਰੀਬ ਮਹਿਲਾ ਨਾਲ ਵੀ ਐਵੇਂ ਹੀ ਕਰਦੇ ਹੋ?" ਪੁਲਿਸ ਵਾਲਿਆਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਮਿਲਣੀ ਤੈਅ ਸੀ। ਪੂਰੇ ਪੁਲਿਸ ਸਟੇਸ਼ਨ ਵਿੱਚ ਸੰਨਾਟਾ ਛਾ ਗਿਆ ਸੀ। ਜੋ ਪੁਲਿਸ ਵਾਲੇ ਕੱਲ੍ਹ ਤੱਕ DM 'ਤੇ ਰੋਅਬ ਝਾੜ ਰਹੇ ਸਨ, ਥੱਪੜ ਮਾਰ ਰਹੇ ਸਨ, ਗਾਲ੍ਹਾਂ ਕੱਢ ਰਹੇ ਸਨ, ਉਹ ਹੁਣ ਗੋਡਿਆਂ ਭਾਰ ਡਿੱਗੇ ਸਨ, ਹੱਥ ਜੋੜ ਕੇ ਗਿੜਗਿੜਾ ਰਹੇ ਸਨ। ਇੰਸਪੈਕਟਰ ਦੇ ਬੁੱਲ੍ਹ ਕੰਬ ਰਹੇ ਸਨ, ਚਿਹਰਾ ਸਫ਼ੇਦ ਪੈ ਚੁੱਕਾ ਸੀ। ਉਹ ਬਾਰ-ਬਾਰ ਕਹਿ ਰਿਹਾ ਸੀ ਕਿ ਮੈਡਮ, ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ। ਸਾਨੂੰ ਨਹੀਂ ਪਤਾ ਸੀ ਕਿ ਤੁਸੀਂ... ਪਰ DM ਮੈਡਮ ਦੇ ਚਿਹਰੇ 'ਤੇ ਉਹੀ ਕਠੋਰਤਾ ਸੀ। ਪਰ ਕੁਝ ਪੁਲਿਸ ਵਾਲਿਆਂ ਦੇ ਚਿਹਰਿਆਂ 'ਤੇ ਹੁਣ ਵੀ ਘਮੰਡ ਝਲਕ ਰਿਹਾ ਸੀ। ਸ਼ਾਇਦ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੰਨੀ ਵੱਡੀ ਮੁਸੀਬਤ ਵਿੱਚ ਫਸ ਚੁੱਕੇ ਹਾਂ। ਤਦ ਹੀ DM ਮੈਡਮ ਨੇ ਫ਼ੋਨ ਉਠਾ ਕੇ ਆਦੇਸ਼ ਦਿੱਤਾ, "ਸਾਰੇ ਦੋਸ਼ੀ ਪੁਲਿਸ ਵਾਲਿਆਂ ਨੂੰ ਮੁਅੱਤਲ ਕਰੋ ਅਤੇ ਉਹਨਾਂ ਦੇ ਖ਼ਿਲਾਫ਼ ਸਖ਼ਤ ਕਾਰਵਾਈ ਸ਼ੁਰੂ ਕਰੋ। ਇਸ ਜ਼ਿਲ੍ਹੇ ਵਿੱਚ ਹੁਣ ਕਿਸੇ ਨਾਗਰਿਕ 'ਤੇ ਅੱਤਿਆਚਾਰ ਨਹੀਂ ਹੋਵੇਗਾ।" ਪੁਲਿਸ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੂੰ ਸਮਝ ਆ ਗਿਆ, ਉਹਨਾਂ ਦਾ ਕਰੀਅਰ ਖ਼ਤਮ ਹੋ ਚੁੱਕਾ ਹੈ। ਪੱਤਰਕਾਰ ਲਾਈਵ ਰਿਪੋਰਟਿੰਗ ਕਰ ਰਹੇ ਸਨ। ਪੂਰਾ ਮਾਮਲਾ ਮੀਡੀਆ ਵਿੱਚ ਫੈਲ ਚੁੱਕਾ ਸੀ। DM ਮੈਡਮ ਨੇ ਭੀੜ ਵੱਲ ਦੇਖਿਆ ਅਤੇ ਸਖ਼ਤ ਆਵਾਜ਼ ਵਿੱਚ ਕਿਹਾ, "ਸੁਣੋ, ਅੱਜ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਥਾਣੇ ਵਿੱਚ ਗਰੀਬਾਂ ਤੇ ਮਹਿਲਾਵਾਂ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾਂਦਾ ਹੈ। ਇਹ ਪੁਲਿਸ ਸੇਵਾ ਨਹੀਂ, ਗੁੰਡਾਗਰਦੀ ਹੈ। ਪਰ ਹੁਣ ਅਨਿਆਂ ਨਹੀਂ ਚੱਲੇਗਾ।" ਇੰਨਾ ਸੁਣਦੇ ਹੀ ਪੀੜਤ ਲੋਕ ਅੱਗੇ ਆਏ ਤੇ ਰੋਂਦੇ ਹੋਏ ਆਪਣੀ ਆਪ-ਬੀਤੀ ਸੁਣਾਉਣ ਲੱਗੇ। "ਪੁਲਿਸ ਪੈਸੇ ਲੈ ਕੇ ਝੂਠੇ ਕੇਸ ਵਿੱਚ ਫਸਾਉਂਦੀ ਹੈ। ਸਾਡੀਆਂ ਨੂੰਹਾਂ-ਧੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਸਾਨੂੰ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ।" ਹੁਣ DM ਮੈਡਮ ਦੀਆਂ ਅੱਖਾਂ ਵਿੱਚ ਕ੍ਰੋਧ ਝਲਕ ਰਿਹਾ ਸੀ। ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਆਦੇਸ਼ ਦਿੱਤਾ, "ਇਹਨਾਂ ਸਾਰਿਆਂ ਦੀਆਂ ਸ਼ਿਕਾਇਤਾਂ ਦਰਜ ਕਰੋ। ਹੁਣ ਇਸ ਜ਼ਿਲ੍ਹੇ ਵਿੱਚ ਕਾਨੂੰਨ ਸਿਰਫ਼ ਵਰਦੀ ਵਾਲਿਆਂ ਲਈ ਨਹੀਂ, ਬਲਕਿ ਹਰ ਨਾਗਰਿਕ ਲਈ ਹੋਵੇਗਾ।" ਫਿਰ ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਕਾਲ ਕੀਤਾ, "ਮੈਂ ਇਸ ਜ਼ਿਲ੍ਹੇ ਦੀ DM ਬੋਲ ਰਹੀ ਹਾਂ। ਮੈਂ ਖੁਦ ਪੁਲਿਸ ਦਾ ਅੱਤਿਆਚਾਰ ਝੱਲਿਆ ਹੈ। ਇਸ ਥਾਣੇ ਦੀ ਤੁਰੰਤ ਜਾਂਚ ਹੋਵੇ ਤੇ ਦੋਸ਼ੀ ਪੁਲਿਸ ਵਾਲਿਆਂ ਨੂੰ ਸਜ਼ਾ ਦਿੱਤੀ ਜਾਵੇ।" ਕੁਝ ਹੀ ਦੇਰ ਬਾਅਦ ਜ਼ਿਲ੍ਹੇ ਦੇ ਸੀਨੀਅਰ ਅਧਿਕਾਰੀ ਪੁਲਿਸ ਸਟੇਸ਼ਨ ਵਿੱਚ ਪਹੁੰਚ ਗਏ ਸਨ। ਉਹਨਾਂ ਨੇ DM ਮੈਡਮ ਦੇ ਸਾਹਮਣੇ ਸਿਰ ਝੁਕਾ ਕੇ ਕਿਹਾ, "ਮੈਡਮ, ਜੋ ਕੁਝ ਹੋਇਆ ਉਹ ਸ਼ਰਮਨਾਕ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਦੋਸ਼ੀਆਂ ਨੂੰ ਕੜੀ ਸਜ਼ਾ ਮਿਲੇਗੀ।" ਪੁਲਿਸ ਵਾਲਿਆਂ ਦੇ ਚਿਹਰੇ 'ਤੇ ਹੁਣ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਸੀ। ਅੱਜ ਪਹਿਲੀ ਵਾਰ ਉਹਨਾਂ ਦੇ ਆਪਣੇ ਹੀ ਥਾਣੇ ਵਿੱਚ ਨਿਆਂ ਦੀ ਗੂੰਜ ਉੱਠੀ ਸੀ। DM ਮੈਡਮ ਨੇ ਗਹਿਰਾ ਸਾਹ ਲਿਆ ਤੇ ਸਖ਼ਤ ਸੁਰ ਵਿੱਚ ਕਿਹਾ, "ਇਸ ਥਾਣੇ ਵਿੱਚ ਹਰ ਜਗ੍ਹਾ CCTV ਕੈਮਰੇ ਲਗਾਏ ਜਾਣਗੇ, ਤਾਂ ਕਿ ਕੋਈ ਵੀ ਬੇਵਜ੍ਹਾ ਪੀੜਤ ਨਾ ਹੋਵੇ। ਮੈਂ ਖੁਦ ਇਸ ਦੀ ਨਿਯਮਿਤ ਜਾਂਚ ਕਰਾਂਗੀ।" ਫਿਰ ਉਹਨਾਂ ਨੇ ਕੰਬਦੇ ਇੰਸਪੈਕਟਰ ਵੱਲ ਦੇਖਿਆ, "ਤੂੰ ਆਪਣੀ ਵਰਦੀ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ। ਹੁਣ ਨਾ ਸਿਰਫ਼ ਨੌਕਰੀ ਜਾਵੇਗੀ, ਬਲਕਿ ਜੇਲ੍ਹ ਵੀ ਜਾਣਾ ਪਵੇਗਾ।" ਇੰਸਪੈਕਟਰ ਗੋਡਿਆਂ ਭਾਰ ਡਿੱਗ ਕੇ ਗਿੜਗਿੜਾਉਣ ਲੱਗਿਆ, "ਮੈਡਮ, ਮਾਫ਼ ਕਰ ਦਿਓ। ਮੇਰੀ ਬੀਵੀ ਬੱਚੇ ਭੁੱਖੇ ਮਰ ਜਾਣਗੇ। ਮੇਰੀ ਮਾਂ ਬਿਮਾਰ ਹੈ।" ਪਰ DM ਮੈਡਮ ਨੇ ਠੰਡੇ ਸੁਰ ਵਿੱਚ ਕਿਹਾ, "ਜਦੋਂ ਤੂੰ ਇੱਕ ਨਿਰਦੋਸ਼ ਮਹਿਲਾ ਨੂੰ ਕੁੱਟਿਆ ਸੀ, ਤਦ ਤੈਨੂੰ ਆਪਣੇ ਪਰਿਵਾਰ ਦੀ ਯਾਦ ਨਹੀਂ ਆਈ?
ਪੂਰੇ ਪੁਲਿਸ ਸਟੇਸ਼ਨ ਵਿੱਚ ਸੰਨਾਟਾ ਛਾ ਗਿਆ। ਪਹਿਲੀ ਵਾਰ ਕਾਨੂੰਨ ਨੇ ਆਪਣੀ ਅਸਲੀ ਤਾਕਤ ਦਿਖਾਈ ਸੀ। DM ਮੈਡਮ ਮੀਡੀਆ ਵੱਲ ਮੁੜੀ, "ਕੋਈ ਵੀ ਕਾਨੂੰਨ ਤੋਂ ਉੱਪਰ ਨਹੀਂ ਹੈ। ਜੇ ਪੁਲਿਸ ਜਨਤਾ ਦੀ ਰੱਖਿਅਕ ਬਣੇਗੀ ਤਾਂ ਸਨਮਾਨ ਪਾਵੇਗੀ, ਪਰ ਜੇ ਉਹ ਅੱਤਿਆਚਾਰ ਕਰੇਗੀ ਤਾਂ ਉਸ ਨੂੰ ਜਵਾਬਦੇਹ ਹੋਣਾ ਵੀ ਪਵੇਗਾ।" ਇਹ ਖ਼ਬਰ ਅੱਗ ਵਾਂਗ ਫੈਲ ਗਈ। ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਚੁੱਕਾ ਸੀ। ਲੋਕ DM ਮੈਡਮ ਦੀ ਇਮਾਨਦਾਰੀ ਦੀ ਸ਼ਲਾਘਾ ਕਰ ਰਹੇ ਸਨ। ਉੱਥੇ ਹੀ ਦੋਸ਼ੀ ਪੁਲਿਸ ਵਾਲਿਆਂ ਦੇ ਖਿਲਾਫ਼ ਕਾਰਵਾਈ ਸ਼ੁਰੂ ਹੋ ਚੁੱਕੀ ਸੀ। ਹੁਣ ਜ਼ਿਲ੍ਹੇ ਵਿੱਚ ਬਦਲਾਅ ਦੀ ਲਹਿਰ ਆ ਗਈ ਸੀ। ਭ੍ਰਿਸ਼ਟ ਪੁਲਿਸ ਕਰਮਚਾਰੀਆਂ ਨੂੰ ਸਜ਼ਾ ਦਿੱਤੀ ਜਾ ਰਹੀ ਸੀ। ਉਹਨਾਂ ਦੀ ਜਗ੍ਹਾ ਇਮਾਨਦਾਰ ਅਫ਼ਸਰਾਂ ਦੀ ਭਰਤੀ ਕੀਤੀ ਗਈ। ਇਹ ਸਿਰਫ਼ ਇੱਕ ਘਟਨਾ ਨਹੀਂ ਸੀ, ਬਲਕਿ ਇੱਕ ਨਵੀਂ ਵਿਵਸਥਾ ਦੀ ਸ਼ੁਰੂਆਤ ਸੀ, ਜਿੱਥੇ ਨਿਆਂ ਤੇ ਇਮਾਨਦਾਰੀ ਸਰਬੋਪਰੀ ਸੀ। ਕੁਝ ਦਿਨਾਂ ਬਾਅਦ ਇੱਕ ਸਵੇਰ DM ਮੈਡਮ ਮੀਡੀਆ ਦੇ ਸਾਹਮਣੇ ਆਈ ਤੇ ਬੁਲੰਦ ਆਵਾਜ਼ ਵਿੱਚ ਕਿਹਾ, "ਹੁਣ ਇਸ ਜ਼ਿਲ੍ਹੇ ਵਿੱਚ ਲੋਕਾਂ ਦਾ ਪੁਲਿਸ 'ਤੇ ਭਰੋਸਾ ਵਧ ਰਿਹਾ ਹੈ। ਪਰ ਸਾਡੀ ਜ਼ਿੰਮੇਵਾਰੀ ਸਿਰਫ਼ ਕਾਨੂੰਨ ਲਾਗੂ ਕਰਨ ਤੱਕ ਸੀਮਿਤ ਨਹੀਂ ਹੈ। ਸਾਨੂੰ ਆਪਣੀ ਸ਼ਕਤੀ ਦਾ ਉਪਯੋਗ ਜਨਤਾ ਦੀ ਭਲਾਈ ਲਈ ਕਰਨਾ ਹੋਵੇਗਾ, ਤਾਂ ਕਿ ਹਰ ਨਾਗਰਿਕ ਨੂੰ ਨਿਆਂ ਮਿਲੇ ਤੇ ਪੁਲਿਸ ਉਹਨਾਂ ਦੀ ਰੱਖਿਅਕ ਬਣੇ, ਨਾ ਕਿ ਉਹਨਾਂ ਦਾ ਡਰ।" ਉਹਨਾਂ ਦੇ ਸ਼ਬਦਾਂ ਨੇ ਪੂਰੇ ਜ਼ਿਲ੍ਹੇ ਵਿੱਚ ਨਵੀਂ ਉਮੀਦ ਜਗਾ ਦਿੱਤੀ ਸੀ। ਹੁਣ ਲੋਕ ਪੁਲਿਸ ਤੋਂ ਡਰਨ ਦੀ ਬਜਾਏ ਉਹਨਾਂ ਦੀ ਜਵਾਬਦੇਹੀ ਤੈਅ ਕਰਨ ਲੱਗੇ ਸਨ। ਉਹਨਾਂ ਨੂੰ ਯਕੀਨ ਹੋ ਗਿਆ ਸੀ ਕਿ ਸੱਚ ਬੋਲਣ 'ਤੇ DM ਮੈਡਮ ਵਰਗੇ ਇਮਾਨਦਾਰ ਅਧਿਕਾਰੀ ਉਹਨਾਂ ਦੇ ਨਾਲ ਖੜ੍ਹੇ ਰਹਿਣਗੇ। ਦੋਸ਼ੀ ਪੁਲਿਸ ਅਧਿਕਾਰੀ ਹੁਣ ਆਪਣੀ ਸਜ਼ਾ ਭੁਗਤ ਰਹੇ ਸਨ। ਉਹਨਾਂ ਨੂੰ ਅਹਿਸਾਸ ਹੋ ਚੁੱਕਾ ਸੀ ਕਿ ਸੱਤਾ ਦੇ ਦੁਰਉਪਯੋਗ ਨੇ ਨਾ ਸਿਰਫ਼ ਉਹਨਾਂ ਦੇ ਕਰੀਅਰ ਨੂੰ ਖ਼ਤਮ ਕਰ ਦਿੱਤਾ, ਬਲਕਿ ਉਹਨਾਂ ਦੀ ਇੱਜ਼ਤ ਵੀ ਮਿੱਟੀ ਵਿੱਚ ਮਿਲਾ ਦਿੱਤੀ। ਇਹ ਸਿਰਫ਼ ਇੱਕ ਕਾਰਵਾਈ ਨਹੀਂ, ਬਲਕਿ ਇੱਕ ਕੜਾ ਸੰਦੇਸ਼ ਸੀ। ਜੋ ਵੀ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇਗਾ, ਉਸ ਨੂੰ ਅੰਜਾਮ ਭੁਗਤਣਾ ਹੀ ਪਵੇਗਾ। DM ਮੈਡਮ ਦੀ ਨਿਡਰਤਾ ਤੇ ਨਿਆਂ, ਸੱਚਾਈ ਦੀ ਨਵੀਂ ਮਿਸਾਲ ਕਾਇਮ ਕੀਤੀ। ਉਹਨਾਂ ਨੇ ਸਾਬਿਤ ਕਰ ਦਿੱਤਾ ਕਿ ਜੇ ਇੱਕ ਵਿਅਕਤੀ ਅਨਿਆਂ ਦੇ ਖਿਲਾਫ਼ ਖੜ੍ਹਾ ਹੋ ਜਾਵੇ ਤਾਂ ਪੂਰਾ ਸਿਸਟਮ ਬਦਲ ਸਕਦਾ ਹੈ। ਇਸ ਘਟਨਾ ਨੇ ਸਾਰਿਆਂ ਨੂੰ ਸਿਖਾਇਆ ਕਿ ਕਾਨੂੰਨ ਤੋਂ ਉੱਪਰ ਕੋਈ ਨਹੀਂ, ਚਾਹੇ ਉਹ ਕਿੰਨਾ ਵੀ ਵੱਡਾ ਅਧਿਕਾਰੀ ਹੋਵੇ। ਸੱਚਾ ਸਨਮਾਨ ਉਸੇ ਦਾ ਹੈ, ਜੋ ਆਪਣੀ ਸ਼ਕਤੀ ਦਾ ਉਪਯੋਗ ਸਹੀ ਤਰੀਕੇ ਨਾਲ ਕਰਦਾ ਹੈ। DM ਮੈਡਮ ਨੇ ਨਾ ਸਿਰਫ਼ ਇੱਕ ਭ੍ਰਿਸ਼ਟ ਅਧਿਕਾਰੀ ਨੂੰ ਸਜ਼ਾ ਦਿਵਾਈ, ਬਲਕਿ ਹਰ ਗਰੀਬ ਅਤੇ ਪੀੜਤ ਨੂੰ ਉਹਨਾਂ ਦਾ ਹੱਕ ਵਾਪਸ ਦਿਵਾਉਣ ਦੀ ਪਹਿਲ ਕੀਤੀ। ਉਹਨਾਂ ਨੇ ਦਿਖਾ ਦਿੱਤਾ ਕਿ ਬਦਲਾਅ ਦੀ ਸ਼ੁਰੂਆਤ ਸਾਨੂੰ ਖੁਦ ਕਰਨੀ ਹੋਵੇਗੀ, ਨਾ ਕਿ ਸਿਰਫ਼ ਦੂਜਿਆਂ ਤੋਂ ਉਮੀਦ ਰੱਖਣੀ ਹੋਵੇਗੀ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਆਪਣੇ ਕਰਤੱਵ ਨੂੰ ਨਿਭਾਉਣ ਵਿੱਚ ਕਦੇ ਡਰਨਾ ਨਹੀਂ ਚਾਹੀਦਾ। ਇਮਾਨਦਾਰੀ ਅਤੇ ਸੱਚੇ ਪ੍ਰਯਾਸਾਂ ਨਾਲ ਹਰ ਅਨਿਆਂ ਦੇ ਖਿਲਾਫ਼ ਲੜਾਈ ਜਿੱਤੀ ਜਾ ਸਕਦੀ ਹੈ। ਸਾਨੂੰ ਆਪਣੇ ਜੀਵਨ ਵਿੱਚ ਸੱਚਾਈ, ਇਮਾਨਦਾਰੀ ਅਤੇ ਕਰਤੱਵ ਪ੍ਰਤੀ ਨਿਸ਼ਠਾ ਬਣਾਈ ਰੱਖਣੀ ਚਾਹੀਦੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।